ਸਤਿ ਸ਼੍ਰੀ ਅਕਾਲ, ਮੈਂ ਗੁਰਪਿਆਰ ਸਿੰਘ, ਸਹਾਇਕ ਪ੍ਰੋਫੈਸਰ ਪੰਜਾਬੀ, S S D college Barnala. ਅੱਜ ਅਸੀਂ ਜਿਸ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਉਹ ਵਿਸ਼ਾ ਹੈ ਲੋਕਧਾਰਾ, ਕਿ ਲੋਕਧਾਰਾ ਕੀ ਹੈ, ਇਸ ਦੇ ਲੱਛਣ ਕੀ ਨੇ, ਜਾਂ ਲੋਕਧਾਰਾ ਸ਼ਬਦ ਹੈ ਜਿਹੜਾ ਉਹ ਸਾਡੇ ਕੋਲ ਕਿੱਥੋਂ ਆਉਂਦਾ ਹੈ। ਅਠਾਰਾਂ ਸੌ ਛਿਆਲੀ ਦੇ ਵਿੱਚ ਵਿਲੀਅਮ ਜੇ ਥਾਮਸ ਨੇ ਫੋਕ ਲੋਰ ਸ਼ਬਦ ਦੀ ਜਿਹੜੀ ਉਹ ਵਰਤੋਂ ਕੀਤੀ, ਕਿ ਜਦੋਂ ਲੋਕਧਾਰਾ ਦਾ ਅਧਿਐਨ ਸ਼ੁਰੂ ਹੋਇਆ, ਉਸ ਦੇ ਵਿੱਚ ਵਿਲੀਅਮ ਜੇ ਥਾਮਸ ਸਭ ਤੋਂ ਪਹਿਲੀ ਵਾਰ ਕੀ ਹੈ, ਫੋਕ ਲੋਰ ਸ਼ਬਦ ਦੀ ਵਰਤੋਂ ਕਰਦੇ ਨੇ। ਇਸ ਤੋਂ ਬਾਅਦ ਅਠਾਰਾਂ ਸੌ ਅਠਾਸੀ ਦੇ ਵਿੱਚ ਇੱਕ ਫੋਕਲੋਰ ਜਿਹੜੀ ਸੁਸਾਇਟੀ ਹੈ, ਉਸ ਦਾ ਵੀ ਗਠਨ ਕੀਤਾ ਜਾਂਦਾ ਹੈ। ਅਸੀਂ ਜਦੋਂ ਦੇਖਦੇ ਹਾਂ ਕਿ ਫੋਕਲੋਰ ਹੈਗਾ ਜਿਹੜਾ, ਜਦੋਂ ਸਾਡੇ ਕੋਲ ਪੰਜਾਬੀ ਦੇ ਵਿੱਚ ਆਉਂਦਾ ਹੈ, ਤਾਂ ਪੰਜਾਬੀ ਦੇ ਵਿੱਚ ਉਸ ਸ਼ਬਦ ਦਾ ਬਦਲ ਕੀ ਹੈ? ਅਸੀਂ ਲੋਕ ਧਾਰਾ, ਕਿ ਉਹਦਾ ਜਿਹੜਾ ਪੰਜਾਬੀ ਅਨੁਵਾਦ ਹੈ, ਅਸੀਂ ਲੋਕ ਧਾਰਾ ਵਰਤਣਾ, ਜਿਹੜਾ ਹੁਣ ਕੀ ਹੈ, ਸਭ ਤੋਂ ਜ਼ਿਆਦਾ ਪ੍ਰਚਲਿਤ ਸ਼ਬਦ ਹੈ ਉਹ ਜਿਹੜਾ ਲੋਕ ਧਾਰਾ। ਪਰ ਲੋਕ ਧਾਰਾ ਤੋਂ ਬਿਨਾਂ ਵੀ ਜਿਹੜੇ ਕੁਝ ਹੋਰ ਸ਼ਬਦ ਨੇ ਸਾਡੇ ਕੋਲ, ਉਹ ਮੌਜੂਦ ਨੇ, ਜਿਨ੍ਹਾਂ ਦੇ ਵਿੱਚੋਂ ਡਾਕਟਰ ਕਰਨੈਲ ਸਿੰਘ ਥਿੰਦ ਲੋਕਯਾਨ ਸ਼ਬਦ ਦੀ ਵਰਤੋਂ ਕਰਦੇ ਆ। ਉਹਨਾਂ ਦਾ ਜਿਹੜਾ ਇੱਕ ਥੀਸਿਸ ਸੀ ਪੀ ਐਚ ਡੀ ਦਾ, ਉਹਦੇ ਵਿੱਚ ਵੀ ਉਹ ਅਹ, ਲੋਕਯਾਨ ਤੇ ਮੱਧਕਾਲੀਨ ਪੰਜਾਬੀ ਸਾਹਿਤ ਦੀ ਜਿਹੜੀ ਉਹਨਾਂ ਨੇ ਕਿਤਾਬ ਵੀ ਛਪੀ ਹੈ, ਉਹਦੇ ਵਿੱਚ ਉਹ ਲੋਕਯਾਨ ਸ਼ਬਦ ਦੀ ਜਿਹੜੀ ਹੈ ਵਰਤੋਂ ਕਰਦੇ ਆ। ਲੋਕਯਾਨ ਸ਼ਬਦ ਦਾ ਕੀ ਅਰਥ ਹੈ? ਇਸ ਦੇ ਵਿੱਚ ਜਿਹੜਾ ਯਾਨ ਸ਼ਬਦ ਹੈ, ਇਸ ਦਾ ਮਤਲਬ ਜਿਹੜਾ ਹੈਗਾ ਸਾਡੇ ਬੁੱਧ ਮਤ ਦੇ ਸੰਕਲਪਾਂ ਦੇ ਵਿੱਚੋਂ ਲਿਆ ਗਿਆ, ਕਿ ਯਾਨ ਦਾ ਅਰਥ ਉਹ ਵਾਹਨ ਜਿਹਦੇ ਉੱਪਰ ਜਿਹੜੇ ਲੋਕ ਹੈਗੇ ਆ, ਉਹ ਆਪਣੀ ਸੱਭਿਆਚਾਰਕ ਜਾਂ ਸੰਸਕ੍ਰਿਤਿਕ ਜਿਹੜੀ ਆ ਉਹ ਸਵਾਰੀ ਕਰਦੇ ਆ ਆਪਦੇ ਰਸਮਾਂ ਰਿਵਾਜਾਂ ਦੀ, ਠੀਕ ਹੈ। ਇਸ ਲਈ ਇਸ ਨੂੰ ਲੋਕਯਾਨ ਸ਼ਬਦ ਵਰਤਿਆ ਗਿਆ ਕਿ ਜਿਹਦੇ ਵਿੱਚ ਸਾਡੀਆਂ ਪੀੜ੍ਹੀਆਂ ਆਪਣੀ ਸੱਭਿਆਚਾਰਕ ਸੰਸਕ੍ਰਿਤਿਕ ਯਾਤਰਾ ਜਿਹੜੀ ਆ ਉਹ ਤੈਅ ਕਰਦੇ ਨੇ, ਇਸ ਲਈ ਇਸ ਨੂੰ ਲੋਕਯਾਨ ਸ਼ਬਦ ਵਰਤਿਆ ਗਿਆ। ਹੁਣ ਅਸੀਂ ਜਿਹੜੀ ਗੱਲ ਕਰਦੇ ਹਾਂ ਕਿ ਡਾਕਟਰ ਵਣਜਾਰਾ ਬੇਦੀ ਨੇ ਲੋਕਧਾਰਾ ਸ਼ਬਦ ਜਿਹੜਾ ਵਰਤਿਆ ਹੈ ਪੰਜਾਬੀ ਦੇ ਵਿੱਚ, ਉਹਨਾਂ ਨੇ ਲੋਕਧਾਰਾ ਸ਼ਬਦ ਨੂੰ ਕਿਉਂ ਵਰਤਿਆ? ਲੋਕਧਾਰਾ ਸ਼ਬਦ ਨੂੰ ਵਰਤਣ ਦੇ ਲਈ ਜਿਹੜਾ ਉਹਨਾਂ ਨੇ ਤਰਕ ਦਿੱਤੇ ਕਿ ਪੰਜਾਬੀ ਮਨ ਦੇ ਅਨੁਕੂਲ ਹੈ। ਜਿਹੜਾ ਲੋਕਧਾਰਾ ਸ਼ਬਦ ਹੈ, ਉਹ ਕਹਿੰਦੇ ਕਿ ਸਾਡੇ ਜਿਹੜੇ ਪੰਜਾਬੀ ਮਨ ਨੇ ਉਹਨਾਂ ਦੇ ਅਨੁਕੂਲ ਹੈ, ਉਹਨਾਂ ਲਈ ਸੌਖਾ ਸ਼ਬਦ ਹੈ। ਦੂਸਰਾ, ਸਾਡੀ ਜ਼ੁਬਾਨ ਲਈ ਸੁਖਾਲਾ ਸ਼ਬਦ ਹੈ, ਕਿ ਸਾਡੇ ਬੋਲਣ ਦੀ ਜਿਹੜਾ ਹੈਗਾ ਸਾਡੀ ਜ਼ੁਬਾਨ ਤੇ ਉਹ ਸੁਖਾਲਾ ਚੜ ਸਕਦਾ ਹੈ। ਇਸ ਲਈ ਉਹਨਾਂ ਨੇ ਲੋਕਧਾਰਾ ਸ਼ਬਦ ਨੂੰ ਜਿਹੜਾ ਜ਼ਿਆਦਾ ਪ੍ਰਚਲਿਤ ਕੀਤਾ। ਧਾਰਾ ਜਿਹੜਾ ਸ਼ਬਦ ਹੈ, ਮਤਲਬ ਧਾਰ ਐਸਾ ਵਹਿਣ ਜਿਹਦੇ ਵਿੱਚ ਸਾਡੇ ਸਦੀਆਂ ਤੋਂ ਸਾਡੇ ਪੀੜ੍ਹੀ ਦਰ ਪੀੜ੍ਹੀ ਸਾਡੇ ਰਸਮਾਂ ਰਿਵਾਜ ਜਿਹੜੇ ਉਹ ਇੱਕ ਵਹਿਣ ਦੇ ਵਿੱਚ ਵਹਿੰਦੇ ਤੁਰੇ ਆ ਰਹੇ ਨੇ। ਇਸ ਲਈ ਇਸ ਧਾਰਾ ਸ਼ਬਦ ਦੇ ਵਿੱਚ ਪੂਰੀ ਦੀ ਪੂਰੀ ਸਾਡੀ ਜਿਹੜੀ ਪਰੰਪਰਾ ਹੈ ਉਹ ਸਮੋਈ ਹੋਈ ਹੈ। ਇਸ ਲਈ ਲੋਕ ਧਾਰਾ ਜਿਹੜਾ ਸ਼ਬਦ ਹੈ ਉਹ ਜ਼ਿਆਦਾ ਨਿੱਘਰ ਸਾਬਤ ਹੋਇਆ, ਜਿਹੜਾ ਕਿ ਸਾਡੀ ਪੰਜਾਬੀ ਦੇ ਵਿੱਚ ਪ੍ਰਚਲਿਤ ਹੋਇਆ।
ਹੁਣ ਅਸੀਂ ਗੱਲ ਕਰਦੇ ਹਾਂ ਲੋਕਧਾਰਾ ਦੀ ਪਰਿਭਾਸ਼ਾ ਬਾਰੇ। ਸਟੈਂਡਰਡ ਡਿਕਸ਼ਨਰੀ ਆਫ ਫੋਕਲੋਰ ਕੀ ਕਹਿੰਦੀ ਹੈ? ਸਟੈਂਡਰਡ ਡਿਕਸ਼ਨਰੀ ਫੋਕਲੋਰ ਦੇ ਵਿੱਚ ਕਿ ਲੋਕਧਾਰਾ ਵਿੱਚ ਮਿਥਕ ਕਥਾ, ਗਾਥਾ, ਪਰੰਪਰਾ, ਵਹਿਮ ਭਰਮ, ਰਸਮ ਰਿਵਾਜ ਸ਼ਾਮਲ ਹਨ। ਠੀਕ ਹੈ, ਕਿ ਲੋਕਧਾਰਾ ਦੇ ਵਿੱਚ ਕਥਾ, ਮਿਥਕ ਕਥਾ, ਗਥਾਵਾਂ, ਪਰੰਪਰਾ, ਜਿਹੜੇ ਸਾਡੇ ਰਸਮਾਂ ਰਿਵਾਜ ਨੇ, ਉਹ ਸ਼ਾਮਲ ਹੁੰਦੇ ਨੇ। ਠੀਕ ਹੈ, ਪਰ ਡਿਕਸ਼ਨਰੀ ਆਫ ਫੋਕਲੋਰ ਦੀ ਜਿਹੜੀ ਪਰਿਭਾਸ਼ਾ, ਇਸ ਨੂੰ ਬਹੁਤਾ ਹੁਣ ਕੀ ਹੈ, ਸਾਰਥਕ ਨਹੀਂ ਮੰਨਿਆ ਜਾਂਦਾ। ਤਾਂ ਜੇਕਰ ਇਹ ਸਾਰਥਕ ਨਹੀਂ ਮੰਨੀ ਜਾਂਦੀ, ਤਾਂ ਸਾਨੂੰ ਕੀ ਹੈ, ਇਹਦੇ ਲਈ ਇੱਕ ਪੂਰੀ ਦੀ ਪੂਰੀ ਪਰਿਭਾਸ਼ਾ ਜਿਹੜੀ ਸਾਡੇ ਲੋਕਾਂ ਲਈ ਸੁਖਾਲੀ ਹੋਵੇ, ਸਾਡੇ ਲੋਕ ਉਸ ਪਰਿਭਾਸ਼ਾ ਨੂੰ ਦੱਸ ਸਕਣ ਕਿ ਲੋਕਧਾਰਾ ਕੀ ਹੈ, ਤਾਂ ਉਸ ਪਰਿਭਾਸ਼ਾ ਦੀ ਗੱਲ ਕਰਦੇ ਹਾਂ ਡਾਕਟਰ ਵਣਜਾਰਾ ਬੇਦੀ ਅਨੁਸਾਰ, ਕਿ ਡਾਕਟਰ ਵਣਜਾਰਾ ਬੇਦੀ ਕੀ ਆਖਦੇ ਨੇ ਕਿ ਫੋਕਲੋਰ ਲੋਕਾਂ ਦੀ ਸਮੱਗਰੀ ਹੈ, ਲੋਕ ਮਨ ਦੀ ਅਭਿਵਿਅਕਤੀ ਹੈ, ਇਸ ਦਾ ਨਿਰਮਾਣ ਲੋਕਾਂ ਦੀ ਸਮੂਹਿਕ ਚੇਤਨਾ ਤੋਂ ਹੋਇਆ ਹੈ। ਕਿ ਫੋਕਲੋਰ ਲੋਕਾਂ ਦੀ ਸਮੱਗਰੀ ਹੈ, ਕਿ ਜਿਹੜੀ ਫੋਕਲੋਰ ਹੈ ਜਾਂ ਲੋਕਧਾਰਾ ਹੈ, ਉਹ ਕਿਸੇ ਇੱਕ ਵਿਸ਼ੇਸ਼ ਵਿਅਕਤੀ ਦੀ ਨਹੀਂ ਹੈ, ਇਹ ਪੂਰੇ ਦੇ ਪੂਰੇ ਸਾਡੇ ਸਮੂਹ, ਸਾਡੇ ਸਮਾਜ ਦੁਆਰਾ ਜਿਹੜੀ ਬਣਦੀ ਹੈ। ਠੀਕ ਹੈ, ਲੋਕ ਮਨ ਦੀ ਅਭਿਵਿਅਕਤੀ ਹੈ, ਇਸ ਦਾ ਨਿਰਮਾਣ ਲੋਕਾਂ ਦੀ ਸਮੂਹਿਕ ਚੇਤਨਾ ਤੋਂ ਹੋਇਆ। ਠੀਕ ਹੈ, ਅਭਿਵਿਅਕਤੀ ਦਾ ਮਤਲਬ ਹੈ ਕਿ ਜੋ ਅਸੀਂ ਸੋਚਦੇ ਹਾਂ, ਉਸ ਨੂੰ ਅਸੀਂ ਪ੍ਰੈਜ਼ੈਂਟ ਕਿਵੇਂ ਕਰਦੇ ਹਾਂ, ਉਸ ਦੀ ਪੇਸ਼ਕਾਰੀ ਕਿਵੇਂ ਕਰਦੇ ਹਾਂ, ਉਸ ਨੂੰ ਕਹਿੰਦੇ ਹਾਂ ਅਸੀਂ ਅਭਿਵਿਅਕਤੀ। ਕਿ ਲੋਕਾਂ ਦੇ ਮਨ ਦੀ ਜਿਹੜੀ ਅਭਿਵਿਅਕਤੀ ਹੈ, ਜੋ ਅਸੀਂ ਕੰਮਾਂ ਬਾਰੇ ਸੋਚਦੇ ਹਾਂ, ਉਹਨਾਂ ਦੀ, ਸਾਡੇ ਕਿੱਤਿਆਂ ਦੇ ਬਾਰੇ ਸੋਚਦੇ ਹਾਂ, ਉਹਨਾਂ ਦੀ ਅਸੀਂ ਪੇਸ਼ਕਾਰੀ ਕਿਵੇਂ ਕਰਦੇ ਹਾਂ। ਠੀਕ ਹੈ, ਇਸ ਦਾ ਨਿਰਮਾਣ ਕੀ ਹੈ, ਜਿਹੜਾ ਲੋਕਾਂ ਦੀ ਸਮੂਹਿਕ ਚੇਤਨਾ ਤੋਂ ਹੋਇਆ, ਕਿ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੇ ਦੁਆਰਾ ਇਹ ਜਿਹੜੀ ਹੈ ਨਹੀਂ ਰਚੀ ਜਾਂਦੀ। ਸਾਡੇ ਪੂਰੇ ਦਾ ਪੂਰਾ ਜਿਹੜਾ ਸਮੂਹ ਹੈਗਾ, ਸਮਾਜ ਹੈ, ਜਦੋਂ ਉਹਨੂੰ ਪ੍ਰਵਾਨ ਕਰਦਾ ਹੈ, ਤਾਂ ਫਿਰ ਉਹ ਲੋਕਧਾਰਾ ਬਣਦੀ ਹੈ। ਹੁਣ ਅਸੀਂ ਗੱਲ ਕਰਦੇ ਹਾਂ ਲੋਕਧਾਰਾ ਦੇ ਲੱਛਣਾਂ ਬਾਰੇ ਕਿ ਲੋਕਧਾਰਾ ਦੇ ਲੱਛਣ ਕਿਹੜੇ-ਕਿਹੜੇ ਨੇ। ਲੋਕਧਾਰਾ ਦਾ ਜਿਹੜਾ ਪਹਿਲਾ ਲੱਛਣ ਹੈ, ਉਹ ਹੈ ਮਨੋ ਸਥਿਤੀ, ਕਿ ਸਾਡੇ ਜਿਹੜੇ ਮਨ ਦੀ ਸਥਿਤੀ ਕੀ ਹੈ। ਸਮਾਜ ਦੀ ਜਿਹੋ ਜਿਹੀ ਲੋੜ ਹੋਏਗੀ, ਠੀਕ ਹੈ, ਸਾਡੇ ਜਿਹੋ ਜਿਹੇ ਕਿੱਤੇ ਹੋਣਗੇ, ਉਹੋ ਜਿਹੇ ਸਾਡੇ ਮਨ ਦੀ ਸਥਿਤੀ ਹੋਏਗੀ। ਠੀਕ ਹੈ, ਜਿਵੇਂ ਤੁਸੀਂ ਅਹ, ਸੋਚ ਸਕਦੇ ਆ ਕਿ ਸਾਡੇ ਜਿਹੜੇ ਪੁਰਾਤਨ ਟਾਈਮ ਦੇ ਵਿੱਚ ਪਹਿਰਾਵਾ ਸੀ, ਠੀਕ ਹੈ, ਉਸ ਟਾਈਮ ਕੀ ਸੀ? ਮਰਦ ਜਿਹੜੇ ਸੀ ਕੁੜਤਾ ਚਾਦਰਾ ਪਾਉਂਦੇ ਸੀ, ਇਸਤਰੀਆਂ ਸੀ ਜਿਹੜੀਆਂ ਉਹ ਘੱਗਰਾ ਪਾਉਂਦੀਆਂ ਸੀ। ਤਾਂ ਉਹ ਸਮੇਂ ਦੇ ਬਦਲਣ ਨਾਲ ਉਹਨਾਂ ਦੇ ਵਿੱਚ ਬ- ਬਦਲਾਅ ਜਿਹੜਾ, ਤਬਦੀਲੀ ਆ, ਉਹ ਕਿਵੇਂ ਆਉਂਦੀ ਹੈ? ਠੀਕ ਹੈ, ਜਦੋਂ ਜਦੋਂ ਸਮੇਂ ਦੇ ਬਦਲਾਅ ਨਾਲ ਔਰਤਾਂ ਨੂੰ ਲੱਗਿਆ ਕਿ ਉਹਨਾਂ ਨੇ ਬਾਹਰ ਕੰਮ ਕਰਨ ਜਾਣਾ ਹੈ ਜਾਂ ਮਰਦਾਂ ਨੇ ਮਸ਼ੀਨੀਕਰਨ ਦਾ ਕੰਮ ਕਰਨਾ ਸ਼ੁਰੂ ਕੀਤਾ, ਤਾਂ ਮਸ਼ੀਨਾਂ ਦੇ ਕੋਲ ਕੀ ਸੀ, ਅਸੀਂ ਜਿਹੜੇ ਖੁੱਲੇ ਕੱਪੜੇ ਪਾ ਕੇ ਕੰਮ ਨਹੀਂ ਸੀ ਕਰ ਸਕਦੇ। ਉਸ ਦੇ ਨਾਲ ਕੀ ਹੈ, ਸਾਡੇ ਜਿਹੜੇ ਪਹਿਰਾਵੇ ਦੇ ਵਿੱਚ ਫਿਰ ਕੀ ਹੈ, ਤਬਦੀਲੀ ਆਈ। ਤਬਦੀਲੀ ਉਹੀ ਕਿ ਸਾਡੇ ਫਿਰ ਮਨ ਦੀ ਜਿਹੜੀ ਸਥਿਤੀ ਬਦਲੀ, ਸਾਡੇ ਜਿਹੜੇ ਕਿੱਤੇ ਹੈਗੇ ਆ, ਉਹਨਾਂ ਦੇ ਲਈ ਸਾਡੇ ਮਨ ਨੇ ਜਿਹੜਾ ਲੋੜਾਂ ਨੇ ਉਹਨਾਂ ਨੂੰ ਬਦਲ ਸਮਝਿਆ। ਠੀਕ ਹੈ, ਇਸ ਕਰਕੇ ਜਿਹੜੀ ਸ- ਜਿਹੋ ਜਿਹੀ ਸਾਡੀ ਕੀ ਹੈ ਮਨ ਦੀ ਸਥਿਤੀ ਹੋਏਗੀ, ਉਹੋ ਜਿਹੀ ਸਾਡੀ ਲੋਕਧਾਰਾ ਦੀ ਪੇਸ਼ਕਾਰੀ ਹੋਏਗੀ।
ਦੂਜਾ ਜਿਹੜਾ ਲੱਛਣ ਹੈਗਾ, ਉਹ ਹੈਗਾ ਪਰੰਪਰਾ। ਪਰੰਪਰਾ ਜਿਹੜੀ ਸਦੀਆਂ ਤੋਂ ਲਗਾਤਾਰ ਦਾ ਚੱਲੀ ਆ ਰਹੀ ਹੈ, ਉਹਦੇ ਵਿੱਚ ਕੀ ਹੈ, ਕੁਛ ਨਾ ਕੁਛ ਕੀ ਹੈ ਸਾਡਾ ਪੁਰਾਤਨ ਚੱਲਿਆ ਆਉਂਦਾ, ਕੁਛ ਨਾ ਕੁਛ ਉਹਦੇ ਵਿੱਚ ਜਿਹੜਾ ਹੈਗਾ ਨਵੀਨ, ਮਤਲਬ ਨਵਾਂ ਜੁੜਦਾ ਜਾਂਦਾ ਹੈ, ਕਿ ਕੁਛ ਜਿਹੜੀਆਂ ਚੀਜ਼ਾਂ ਸਾਡੇ ਛੱਡਣ ਯੋਗ ਹੁੰਦੀਆਂ, ਅਸੀਂ ਛੱਡ ਲੈਂਦੇ ਆ, ਨਵੀਆਂ ਅਪਣਾ ਲੈਂਦੇ ਆ। ਇਹਦੀਆਂ ਬਹੁਤ ਸਾਰੀਆਂ ਜਿਹੜੀਆਂ ਪਰਿਭਾਸ਼ਾਵਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਪਹਿਲੇ ਸਮਿਆਂ ਦੇ ਵਿੱਚ ਕੀ ਸੀ, ਔਰਤ ਸਤੀ ਦਾ ਜਿਹੜਾ ਪਰੰਪਰਾ ਚੱਲਦੀ ਸੀ, ਠੀਕ ਹੈ, ਕਿ ਉਸ ਦਾ ਪਤੀ ਮਰ ਜਾਣ ਦੇ ਨਾਲ ਜਿਹੜੀ ਕੀ ਸੀ, ਉਸ ਦੀ ਔਰਤ ਨੂੰ ਸਤੀ ਹੋਣਾ ਹੀ ਪਵੇਗਾ। ਪਰ ਟਾਈਮ ਦੇ ਨਾਲ ਕੀ ਹੈ, ਨਵੀਨ ਦੇ ਵਿੱਚ ਕੀ ਕੀਤਾ ਸੀ, ਉਸ ਪ੍ਰਥਾ ਨੂੰ ਜਿਹੜਾ ਛੱਡ ਦਿੱਤਾ। ਕਿਉਂ? ਕਿਉਂਕਿ ਉਹ ਛੱਡਣ ਯੋਗ ਸੀ। ਇਸ ਲਈ ਜਿਹੜੀ ਪਰੰਪਰਾ ਹੈਗੀ ਆ, ਇਹਦੇ ਵਿੱਚ ਦੀ ਲੋਕਧਾਰਾ ਨੂੰ ਗੁਜ਼ਰਨਾ ਪੈਂਦਾ, ਜਿਹਦੇ ਵਿੱਚ ਕੀ ਹੈ, ਅਸੀਂ ਨਵੀਆਂ ਚੀਜ਼ਾਂ ਨੂੰ ਜੋੜਦੇ ਜਾਂਦੇ ਆ, ਠੀਕ ਹੈ, ਪੁਰਾਣੀਆਂ ਨੂੰ ਛੱਡਦੇ ਜਾਂਦੇ ਆ। ਪਰ ਇੱਥੇ ਯਾਦ ਰੱਖਣ ਗੱਲ ਇਹ ਹੈ ਕਿ ਪੁਰਾਣੀਆਂ ਪੂਰੀਆਂ ਦੀਆਂ ਪੂਰੀਆਂ ਨਹੀਂ ਛੱਡੀਆਂ ਜਾਂਦੀਆਂ, ਉਹ ਉਵੇਂ ਦੀ ਉਵੇਂ ਚੱਲਦੀਆਂ ਰਹਿੰਦੀਆਂ। ਉਸ ਦੇ ਵਿੱਚ ਕੁਝ ਜਿਹੜੇ ਅੰਸ਼ ਨੇ, ਉਹ ਨਵੇਂ ਜੁੜਦੇ ਨੇ ਤੇ ਪੁਰਾਣੇ ਛੁੱਟਦੇ ਨੇ, ਠੀਕ ਹੈ। ਤੀਜਾ ਜਿਹੜਾ ਲੱਛਣ ਹੈਗਾ, ਉਹ ਹੈਗਾ ਪ੍ਰਵੀਨਤਾ। ਪ੍ਰਵੀਨਤਾ ਦਾ ਮਤਲਬ ਹੈ ਪਕਿਆਈ, ਕਿ ਕਿਸੇ ਵੀ ਅਸੀਂ ਕੱਚ ਘਰੜ ਜਿਹੜੀ ਸਮੱਗਰੀ ਹੈਗੀ ਆ, ਉਸ ਨੂੰ ਲੋਕਧਾਰਾ ਨਹੀਂ ਮੰਨ ਸਕਦੇ, ਠੀਕ ਹੈ। ਜਦੋਂ ਕੀ ਹੈ, ਲੋਕ ਮਨ ਨੂੰ ਉਹ ਪ੍ਰਵੀਨ ਹੋ ਕੇ, ਠੀਕ ਹੈ, ਚੰਗੀ ਲੱਗਦੀ ਹੈ, ਫਿਰ ਅਸੀਂ ਉਸ ਨੂੰ ਲੋਕਧਾਰਾ ਦੇ ਵਿੱਚ ਸ਼ਾਮਲ ਕਰਦੇ ਹਾਂ। ਅੱਗੇ ਜਿਹੜਾ ਚੌਥਾ ਲੱਛਣ ਹੈਗਾ, ਉਹ ਹੈਗਾ ਪ੍ਰਤਿਭਾ, ਠੀਕ ਹੈ। ਅਸੀਂ ਜਦੋਂ ਪ੍ਰਤਿਭਾ ਦੀ ਗੱਲ ਕਰਦੇ ਹਾਂ, ਤਾਂ ਜਿਹੜੀਆਂ ਵੀ ਲੋਕ ਧਾਰਾ ਦੇ ਵਿੱਚ ਜਿੰਨੇ ਵੀ ਸਾਡੇ ਲੋਕ ਗੀਤ ਹੈਗੇ, ਬੋਲੀਆਂ ਹੋ ਗਈਆਂ, ਟੱਪੇ ਹੋ ਗਏ, ਤਾਂ ਉਹਨਾਂ ਨੂੰ ਜਿਹੜਾ ਘੜਿਆ ਹੈਗਾ, ਉਹ ਕਿਸੇ ਇੱਕ ਵਿਅਕਤੀ ਨੇ ਵੀ ਘੜਿਆ ਹੋ ਸਕਦਾ ਹੈ, ਕਿਸੇ ਸਮੂਹ ਨੇ ਵੀ ਘੜਿਆ ਹੋ ਸਕਦਾ ਹੈ, ਠੀਕ ਹੈ। ਤਾਂ ਪਰ ਕੀ ਹੈ, ਪਰ ਉਸ ਨੂੰ ਘੜਨ ਦੇ ਲਈ ਵਿਅਕਤੀ ਦੇ ਵਿੱਚ ਜਿਹੜੀ ਕੀ ਆ, ਉਹ ਪ੍ਰਤਿਭਾ ਹੋਣੀ ਬਹੁਤ ਲਾਜ਼ਮੀ ਹੈ, ਠੀਕ ਹੈ। ਇਹ ਤਾਂ ਹੈ ਕਿ ਮੈਂ ਇੱਥੇ ਕੋਈ ਵੀ ਹੁਣ ਗੀਤ ਗਾਤਾ ਤਾਂ ਮੈਂ ਕਹਾਂ ਕਿ ਤੁਸੀਂ ਇਹਨੂੰ ਲੋਕਧਾਰਾ ਦੇ ਵਿੱਚ ਸ਼ਾਮਲ ਕਰ ਲਓ, ਨਹੀਂ ਹੋਏਗਾ, ਠੀਕ ਹੈ। ਉਹਦੇ ਵਿੱਚ ਕੀ ਹੈ, ਪੂਰੀ ਪ੍ਰਤਿਭਾ ਵਾਲਾ ਵਿਅਕਤੀ ਹੀ ਜਿਹੜਾ ਉਸ ਨੂੰ, ਠੀਕ ਹੈ, ਜਾਂ ਜੋੜ ਜਾਂ ਤੋੜ ਸਕਦਾ ਸੀ। ਜਾਂ ਕੋਈ ਅੱਜ ਮੈਂ ਗੀਤ ਗਾ ਲਿਆ, ਉਹਦੇ ਵਿੱਚ ਸੋਧ ਕਰਕੇ, ਠੀਕ ਹੈ, ਜਿੰਨਾ ਚਿਰ ਕੀ ਹੈ ਤੁਹਾਡੇ ਵਿਸ਼ੇਸ਼ ਮੌਕਿਆਂ ਤੇ ਜਿਹੜਾ ਉਹ ਗਾਇਆ ਨਹੀਂ ਜਾਂਦਾ ਜਾਂ ਲੋਕਾਂ ਦੇ ਮਨ ਨੂੰ ਉਹ ਚੰਗਾ ਨਹੀਂ ਲੱਗਦਾ, ਭਾਉਂਦਾ ਨਹੀਂ, ਠੀਕ ਹੈ, ਤਾਂ ਉਹ ਚੰਗਾ ਲੱਗਣ ਦੇ ਲਈ ਜਾਂ ਉਹਨਾਂ ਦੇ ਮਨ ਨੂੰ ਭਾਉਣ ਦੇ ਲਈ ਕੀ ਹੈ, ਇੱਕ ਪ੍ਰਤਿਭਾ ਵਾਲਾ ਵਿਅਕਤੀ ਹੀ ਜਿਹੜਾ ਐਸੇ ਕਿਸੇ ਸਮੱਗਰੀ ਦੀ ਜਿਹੜੀ ਘਾੜਤ ਆ, ਉਹ ਘੜ ਸਕਦਾ ਹੈ। ਕਿਸੇ ਵੀ ਕੱਚ ਘੜ ਜਿਹੜੀ ਗੱਲ ਨੂੰ ਲੋਕ ਪਸੰਦ ਨਹੀਂ ਕਰਦੇ, ਠੀਕ ਹੈ, ਤਾਂ ਬਿਨਾਂ ਪ੍ਰਤਿਭਾ ਵਾਲਾ ਵਿਅਕਤੀ ਜਿਹੜਾ ਕੀ ਹੈ, ਇਹੋ ਜਿਹੇ ਲੋਕਧਾਰਾ ਦੀਆਂ ਸਮੱਗਰੀਆਂ ਦੀ ਜਿਹੜੀ ਘਾੜਤ ਆ, ਉਹ ਨਹੀਂ ਘੜ ਸਕਦਾ, ਠੀਕ ਹੈ ਬਈ। ਅਗਲਾ ਜਿਹੜਾ ਹੈਗਾ ਲੱਛਣ ਇਹਦਾ ਪੰਜਵਾਂ, ਤਾਂ ਅਸੀਂ ਗੱਲ ਕਰਦੇ ਹਾਂ ਪ੍ਰਵਾਨਗੀ।
ਪ੍ਰਵਾਨਗੀ ਸ਼ਬਦ ਜਿਵੇਂ ਤੁਹਾਨੂੰ ਕਲੀਅਰ ਕਰ ਦਿੰਦਾ ਹੈ ਕਿ ਲੋਕਧਾਰਾ ਜਦੋਂ ਲੋਕਾਂ ਦੇ ਵਿੱਚ ਜਾ ਕੇ ਲੋਕ ਮਨ ਨੂੰ ਚੰਗੀ ਲੱਗ ਕੇ ਲੋਕ ਉਸ ਨੂੰ ਪ੍ਰਵਾਨ ਕਰ ਲੈਂਦੇ ਨੇ, ਲੋਕ ਉਸ ਨੂੰ ਅਡਾਪਟ ਕਰ ਲੈਂਦੇ ਨੇ, ਠੀਕ ਹੈ, ਤਾਂ ਪ੍ਰਵਾਨਗੀ ਬੜੀ ਜ਼ਰੂਰੀ ਹੈ, ਠੀਕ ਹੈ, ਸਾਡੇ ਸਮਾਜ ਦੀ, ਕਿ ਜਿਹੜਾ ਵੀ ਅਸੀਂ ਆਪਣੇ ਮੌਕਿਆਂ ਤੇ ਕਿਸੇ ਵਿਆਹ ਸ਼ਾਦੀ ਤੇ, ਠੀਕ ਹੈ, ਲੋਕ ਗੀਤ ਗਾਉਂਦੇ ਆ, ਤਾਂ ਉਹ ਲੋਕਾਂ ਦੀ ਪ੍ਰਵਾਨਗੀ ਉਹਨੂੰ ਹੋਣੀ ਜਿਹੜੀ ਬੜੀ ਜ਼ਰੂਰੀ ਹੈ। ਲੋਕ ਪ੍ਰਵਾਨਗੀ ਉਹਨੂੰ ਕਦੋਂ ਮਿਲਦੀ ਹੈ? ਕਿ ਜਦੋਂ ਤੁਹਾਡੀ ਜਿਹੜੀ ਰਚਨਾ ਹੈਗੀ ਹੈ, ਠੀਕ ਹੈ, ਉਹ ਲੋਕਾਂ ਦੇ ਮੂੰਹ ਜ਼ਬਾਨੀ, ਠੀਕ ਹੈ, ਮੂੰਹਾਂ ਤੇ ਚੜ ਜਾਂਦੀ ਹੈ ਕਿ ਉਸ ਦਾ ਜਿਹੜਾ ਰਚਨਹਾਰ ਹੈ ਉਹ ਗੁੰਮ ਹੋ ਜਾਂਦਾ ਹੈ, ਠੀਕ ਹੈ। ਇਹ ਤਾਂ ਸਾਨੂੰ ਪਤਾ ਕਿ ਉਸ ਰਚਨਾ ਦੇ ਲਈ ਜਿਹੜਾ ਕੀ ਹੈ, ਕਿਸੇ ਸਮੂਹ ਨੇ ਘੜੀ ਹੋ ਸਕਦੀ ਹੈ, ਕਿਸੇ ਵਿਸ਼ੇਸ਼ ਵਿਅਕਤੀ ਨੇ, ਪਰ ਉਸ ਦੇ ਵਿੱਚ ਸਮੇਂ ਦੇ ਨਾਲ ਨਾਲ ਕੁਝ ਕੁ ਜਿਹੜੀਆਂ ਐਡ ਔਨ ਗੱਲਾਂ ਹੋ ਕੇ, ਠੀਕ ਹੈ, ਤਾਂ ਉਹ ਲੋਕਾਂ ਦੀ ਜਿਹੜੀ ਇੱਕ ਮਨ ਦੀ ਪਸੰਦ ਦੀਆਂ ਜਿਹੜੀਆਂ ਉਹ ਸ਼ਬਦ ਨੇ ਜਿਹੜੇ ਜਾਂ ਉਹ ਗੀਤ ਨੇ, ਜਦੋਂ ਲੋਕਾਂ ਦੀ ਜ਼ੁਬਾਨ ਤੇ ਚੜ ਜਾਂਦੇ ਨੇ ਤਾਂ ਮਤਲਬ ਲੋਕ ਕੀ ਹੈ ਉਸ ਨੂੰ ਪ੍ਰਵਾਨ ਕਰ ਲੈਂਦੇ ਨੇ। ਤਾਂ ਪ੍ਰਵਾਨਗੀ ਜਿਹੜਾ ਇਸ ਦਾ ਮੁੱਖ ਲੱਛਣ ਹੈ। ਛੇਵਾਂ ਜਿਹੜਾ ਲੱਛਣ ਹੈਗਾ ਲੋਕਧਾਰਾ ਦਾ, ਉਹ ਹੈਗਾ ਪ੍ਰਬੰਧਕਤਾ। ਪ੍ਰਬੰਧਕ ਦਾ ਮਤਲਬ ਕੀ ਹੈ? ਉਹ ਇੱਕ ਪੂਰੇ ਦਾ ਪੂਰਾ ਪ੍ਰਬੰਧ ਹੁੰਦਾ ਹੈ ਜਿਹਦੇ ਵਿੱਚ ਕੀ ਹੈ, ਇਹਦੇ ਆਪਣੇ ਕੀ ਹੈ, ਨਿਯਮ ਹੁੰਦੇ ਨੇ, ਠੀਕ ਹੈ। ਜਿਵੇਂ ਅਸੀਂ ਭਾਸ਼ਾ ਦੇ ਵਿੱਚ ਵਾਕ ਦੇ ਲਈ ਸਾਡਾ ਨਿਯਮ ਪ੍ਰਬੰਧ ਹੈਗਾ ਨਾ ਕਿ ਕਰਤਾ, ਫਿਰ ਕਰਮ, ਫਿਰ ਕਿਰਿਆ, ਠੀਕ ਹੈ। ਇਹਦੇ ਵਿੱਚ ਅਸੀਂ ਵਾਕ ਦੀ ਬਣਤਰ ਦੇ ਲਈ ਇਹਨਾਂ ਨੂੰ ਉਲਟ ਪੁਲਟ ਨਹੀਂ ਕਰਦੇ ਨਾ, ਫਿਰ ਇਹ ਵਾਕ ਕੀ ਹੈ ਜਿਹੜਾ ਸਹੀ ਬਣਦਾ। ਉਵੇਂ ਪ੍ਰਬੰਧਕਤਾ ਜਿਹੜੀ ਲੋਕਧਾਰਾ ਦਾ, ਕਿ ਜੇ ਅਸੀਂ ਵਿਆਹ ਦੇ ਮੌਕੇ ਦੇਖੀਏ ਕਿ ਜਦੋਂ ਕਿਸੇ ਲੜਕੇ ਦਾ ਵਿਆਹ ਹੈਗਾ ਤਾਂ ਉਹਦੇ ਕੀ ਹੈ, ਪਹਿਲਾਂ ਸਿਹਰਾ ਬੰਨਿਆ ਜਾਂਦਾ, ਫਿਰ ਉਹਦੇ ਉਹਦੀ ਭਾਬੀ ਵੱਲੋਂ ਸੁਰਮਾ ਪਾਇਆ ਜਾਂਦਾ, ਫਿਰ ਕੀ ਹੈ ਜਿਹੜੀ ਜੰਜ ਚੜ੍ਹਦੀ ਹੈ, ਠੀਕ ਹੈ। ਤਾਂ ਹੁਣ ਇਹਨਾਂ ਨੂੰ ਅਸੀਂ ਫੇਰ ਬਦਲ ਨਹੀਂ ਨਾ ਕਰ ਸਕਦੇ, ਜੇ ਕਰ ਵੀ ਸਕਦੇ ਆ, ਕੋਈ ਇੱਕ ਅੱਧਾ ਬੰਦਾ ਜਿਹੜਾ ਇਸ ਨੂੰ ਅੱਗੇ ਪਿੱਛੇ ਕਰ ਵੀ ਦਿੰਦਾ ਹੈ, ਠੀਕ ਹੈ, ਪਰ ਉਹ ਕੀ ਆ, ਪੂਰੇ ਲੋਕਾਂ ਦੇ ਵਿੱਚ ਉਹਨੂੰ ਪ੍ਰਵਾਨਗੀ ਨਹੀਂ ਮਿਲਦੀ ਨਾ, ਉਹ ਉਹਨਾਂ ਦੀ ਆਪਦੀ ਸਥਿਤੀ ਦੇ ਅਨੁਸਾਰ ਫੇਰ ਬਦਲ ਕੀਤਾ ਜਾ ਸਕਦਾ, ਪਰ ਪੂਰੇ ਦਾ ਪੂਰਾ ਇਹਦਾ ਜਿਹੜਾ ਕੀ ਹੈ ਪ੍ਰਬੰਧ ਹੈ, ਠੀਕ ਹੈ। ਜਾਂ ਅਸੀਂ ਜਦੋਂ ਲੋਕ ਗੀਤ ਗਾਉਂਦੇ ਆ, ਸੁਣਦੇ ਆ, ਉਹਨਾਂ ਦਾ ਵੀ ਇੱਕ ਕੀ ਹੈ ਜਿਹੜਾ ਜਿਹੜੀ ਤੁਕਾਂਤ ਮੇਲ ਹੈਗਾ, ਉਹਦੀ ਲੈ ਹੈਗੀ ਆ, ਉਹ ਪੂਰੇ ਨਿਯਮ ਦੇ ਵਿੱਚ ਹੈ। ਜੇ ਉਹਨਾਂ ਨੂੰ ਅਸੀਂ ਸ਼ਬਦਾਂ ਨੂੰ ਅੱਗੇ ਪਿੱਛੇ ਕਰ ਦਿਆਂਗੇ, ਠੀਕ ਹੈ, ਤਾਂ ਉਹਨਾਂ ਦੀ ਕੀ ਹੈ ਜਿਹੜੀ ਲੈ ਆ ਉਹ ਵਿਗੜ ਜੂ, ਤਾਂ ਸਾਡੇ ਮਨ ਨੂੰ ਜਿਹੜੀ ਚੰਗੀ ਨਹੀਂ ਲੱਗਦੀ, ਠੀਕ ਹੈ, ਤਾਂ ਉਸ ਸਮੱਗਰੀ ਨੂੰ ਫਿਰ ਅਸੀਂ ਲੋਕਧਾਰਾ ਦੇ ਵਿੱਚ ਸਮੂਹ ਦੀ ਜਿਹੜੀ ਪ੍ਰਵਾਨਗੀ ਆ ਉਹ ਨਹੀਂ ਦਿੰਦੇ। ਅਗਲਾ ਜਿਹੜਾ ਸੱਤਵਾਂ ਲੱਛਣ ਹੈਗਾ ਉਹ ਹੈਗਾ ਪਰਪੱਕਤਾ, ਕਿ ਜਦੋਂ ਸਦੀਆਂ ਤੋਂ ਲਗਾਤਾਰ ਚੱਲੀ ਆ ਰਹੀ ਕੋਈ ਰੀਤ ਹੈਗੀ, ਕੋਈ ਰਸਮਾਂ ਰਿਵਾਜ ਹੈਗੇ, ਸਾਡੇ ਤੱਕ ਪਹੁੰਚਦੇ ਨੇ ਤਾਂ ਉਹ ਪਰਪੱਕ ਹੋ ਕੇ ਪਹੁੰਚਦੇ ਨੇ। ਉਹਦੇ ਵਿੱਚ ਕੋਈ ਵੀ ਜਿਹੜਾ ਆਮ ਵਿਅਕਤੀ ਹੈ ਫੇਰ ਬਦਲ ਨਹੀਂ ਕਰ ਸਕਦਾ। ਕੋਈ ਇੱਕ ਅੱਧਾ ਵਿਅਕਤੀ ਜਿਹਦੇ ਵਿੱਚ ਫੇਰ ਬਦਲ ਕਰਨ ਦੀ ਗੁੰਜਾਇਸ਼ ਵੀ ਕਰ- ਕਰਦਾ ਹੈ, ਅਹ ਉਹਦੀ ਜਿਹੜੀ ਕੋਸ਼ਿਸ਼ ਕਰਦਾ ਹੈ ਕਿ ਮੈਂ ਇਹਦੇ ਵਿੱਚ ਫੇਰ ਬਦਲ ਕਰਾਂ, ਪਰ ਉਹਦੀ ਜਦੋਂ ਲੋੜ ਲੱਗੂਗੀ, ਠੀਕ ਹੈ, ਉਹ ਲੋੜ ਜਿਹੜੀ ਹੈਗੀ ਪੂਰੇ ਸਾਡੇ ਸਮੂਹ ਨੂੰ ਲੱਗੂਗੀ ਕਿ ਸਾਰੇ ਲੋਕਾਂ ਨੂੰ ਲੱਗੂ ਕਿ ਇਸ ਦੀ ਜਿਹੜੀ ਸੋਧ ਕਰਨ ਦੀ ਲੋੜ ਹੈਗੀ ਹੈ, ਤਾਂ ਉਹਦੇ ਵਿੱਚ ਫੇਰ ਬਦਲ ਦੀ ਜਿਹੜੀ ਹੈਗੀ ਆ ਗੁੰਜਾਇਸ਼ ਹੁੰਦੀ ਹੈ ਨਹੀਂ। ਕੀ ਹੈ, ਪੂਰੀ ਦੀ ਪੂਰੀ ਸਮੱਗਰੀ ਜਿਹੜੀ ਹੈਗੀ ਉਹ ਪਹਿਲਾਂ ਤੋਂ ਪਰਪੱਕ ਹੋ ਕੇ ਸਾਡੇ ਤੱਕ ਪਹੁੰਚਦੀ ਹੈ।
ਅਗਲਾ ਜਿਹੜਾ ਅੱਠਵਾਂ ਲੱਛਣ ਹੈਗਾ, ਉਹ ਹੈਗਾ ਪੂਰਨਤਾ। ਹਰ ਇੱਕ ਲੋਕ ਧਾਰਾ ਜਿਹੜੀ ਹੈਗੀ ਆ, ਆਪਣੇ ਆਪ ਦੇ ਵਿੱਚ ਪੂਰਨ ਹੁੰਦੀ ਹੈ, ਉਹਦੇ ਵਿੱਚ ਕੁਝ ਵੀ ਜਿਹੜਾ ਕੀ ਹੈ ਅਧੂਰਾ ਨਹੀਂ ਹੁੰਦਾ, ਠੀਕ ਹੈ। ਪੂਰੀ ਜਿਵੇਂ ਅਸੀਂ ਗੱਲ ਦੇਖੀਏ ਕਿ ਇੱਕ ਇਹ ਹੈਗੀ ਸਾਡੀ ਪੰਜਾਬੀ ਲੋਕਧਾਰਾ, ਠੀਕ ਹੈ, ਆਹ ਹੈਗੀ ਆ ਅੰਗਰੇਜ਼ੀ ਲੋਕਧਾਰਾ, ਠੀਕ ਹੈ। ਅੰਗਰੇਜ਼ਾਂ ਦੀ ਜਿਹੜੀ ਆਪਣੀ ਲੋਕਧਾਰਾ, ਉਹ ਆਪਣੇ ਆਪ 'ਚ ਪੂਰਨ ਹੈ, ਸਾਡੀ ਪੰਜਾਬੀਆਂ ਦੀ ਜਿਹੜੀ ਆਪਣੇ ਆਪ 'ਚ ਪੂਰਨ ਹੈ, ਠੀਕ ਹੈ। ਇਹਨਾਂ ਦੀ ਦੋਵਾਂ ਦੀ ਆਪਸ 'ਚ ਤੁਲਨਾ ਜਿਹੜਾ ਕਰਨਾ, ਉਹ ਠੀਕ ਨਹੀਂ ਰਹਿੰਦੀ। ਅਸੀਂ ਕਹੀਏ ਕਿ ਸਾਡਾ ਜਿਹੜਾ ਪੰਜਾਬੀ ਸੱਭਿਆਚਾਰ ਹੈਗਾ, ਸਾਡੀ ਲੋਕਧਾਰਾ ਹੈਗੀ ਹੈ ਜਿਹੜੀ, ਉਹ ਬਹੁਤ ਅਮੀਰ ਹੈ, ਠੀਕ ਹੈ, ਤੇ ਕਿ ਜਿਹੜੀ ਅੰਗਰੇਜ਼ਾਂ ਦੀ ਜਿਹੜੀ ਲੋਕਧਾਰਾ ਹੈਗੀ ਆ, ਉਹਦੇ ਵਿੱਚ ਕੁਝ ਨਹੀਂ ਹੈ, ਐਸਾ ਕੁਝ ਵੀ ਨਹੀਂ ਹੁੰਦਾ, ਠੀਕ ਹੈ। ਉਹਨਾਂ ਨੂੰ ਜਿਹੜੇ ਆਪਣੇ ਰਸਮਾਂ ਰਿਵਾਜ ਨੇ, ਉਹ ਚੰਗੇ ਲੱਗਦੇ ਨੇ, ਉਹ ਉਹਨਾਂ ਤੇ ਮਾਣ ਕਰਦੇ ਆ। ਅਸੀਂ ਪੰਜਾਬੀ ਸਾਡੇ ਆਪਣੇ ਲੋਕਧਾਰਾ ਤੇ ਆਪਣੀ ਸੰਸਕ੍ਰਿਤੀਆਂ ਤੇ ਮਾਣ ਕਰਦੇ ਆ, ਕਰਨਾ ਚਾਹੀਦਾ, ਠੀਕ ਹੈ। ਪਰ ਇਹਦੀ ਜਿਹੜੀ ਤੁਲਨਾ ਹੈਗੀ ਆ, ਉਹ ਕਦੇ ਵੀ ਠੀਕ ਨਹੀਂ ਹੁੰਦੀ। ਹਰ ਇੱਕ ਜਿਹੜੀ ਲੋਕਧਾਰਾ, ਉਹ ਆਪਣੇ ਆਪ ਦੇ ਵਿੱਚ ਪੂਰਨ ਹੁੰਦੀ ਹੈ। ਅਗਲਾ ਜਿਹੜਾ ਲੋਕਧਾਰਾ ਦਾ ਆਖਰੀ ਨੌਵਾਂ ਲੱਛਣ ਹੈਗਾ, ਉਹ ਹੈਗਾ ਪਰਿਵਰਤਨ, ਠੀਕ ਹੈ। ਜਿਵੇਂ ਸਾਨੂੰ ਪਤਾ ਕਿ ਪਰਿਵਰਤਨ ਹਰ ਇੱਕ ਚੀਜ਼ ਦੇ ਵਿੱਚ ਹੋਣਾ ਹੁੰਦਾ ਹੈ ਤੇ ਉਹ ਲਾਜ਼ਮੀ ਹੁੰਦਾ ਹੈ, ਠੀਕ ਹੈ। ਅਸੀਂ ਪਹਿਲਾਂ ਵੀ ਗੱਲ ਕਰੀ ਸੀ ਕਿ ਲੋਕਧਾਰਾ ਦੇ ਵਿੱਚ ਨਵੀਆਂ ਚੀਜ਼ਾਂ ਐਡ ਹੁੰਦੀਆਂ ਜਾਂਦੀਆਂ ਨੇ, ਪੁਰਾਣੀਆਂ ਛੁੱਟਦੀਆਂ ਜਾਂਦੀਆਂ ਨੇ, ਠੀਕ ਹੈ। ਪੂਰੇ ਦੀਆਂ ਪੂਰਾ ਕੁਝ ਇੱਕਦਮ ਖਤਮ ਨਹੀਂ ਹੁੰਦਾ ਤੇ ਇੱਕਦਮ ਸਾਰਾ ਜਿਹੜਾ ਕੀ ਹੈ ਨਵਾਂ ਸ਼ੁਰੂ ਨਹੀਂ ਹੁੰਦਾ। ਉਹ ਲਗਾਤਾਰ ਸਦੀਆਂ ਤੋਂ ਚੱਲੀ ਆ ਜਿਹੜੀ ਪਰੰਪਰਾ ਚੱਲੀ ਆ ਰਹੀ ਹੈ, ਉਹਦੇ ਵਿੱਚ ਕੁਝ ਚੀਜ਼ਾਂ ਕਿਹੜੀਆਂ ਜਿਹੜੀਆਂ ਥੋੜੀਆਂ ਛੁੱਟਦੀਆਂ ਨੇ, ਕੁਝ ਨਵੀਆਂ ਐਡ ਹੁੰਦੀਆਂ, ਤੇ ਪਰਿਵਰਤਨ ਜਿਹੜਾ ਲਾਜ਼ਮੀ ਹੈ। ਪਰਿਵਰਤਨ ਜਿਹੜਾ ਹੈਗਾ, ਉਹ ਸਮੇਂ ਦੇ ਅਨੁਸਾਰ, ਜਿਵੇਂ ਅਸੀਂ ਪਹਿਲੇ ਤੱਤ ਦੇ ਵਿੱਚ, ਲੱਛਣ ਦੇ ਵਿੱਚ ਗੱਲ ਕਰੀ ਸੀ ਕਿ ਕੀ ਹੈ ਜਿਹੜੀ ਤੁਹਾਡੀ ਮਨੋਸਥਿਤੀ ਹੈਗੀ, ਤੁਹਾਡੇ ਖਿੱਤਿਆਂ ਦੇ, ਤੁਹਾਡੇ ਕਿੱਤਿਆਂ ਦੇ ਅਨੁਸਾਰ, ਤੁਹਾਡੇ ਮਨ ਦੀ ਸੋਚਣੀ ਦੇ ਅਨੁਸਾਰ। ਜਿਵੇਂ ਹੁਣ ਅਸੀਂ ਅੱਜ ਦੇ ਟਾਈਮ 'ਚ ਦੇਖਦੇ ਹਾਂ ਕਿ ਪਰਿਵਰਤਨ ਹੈਗੇ ਕਿ ਲੋਕਾਂ ਦੇ ਕੋਲੇ ਜਿਹੜਾ ਕੀ ਹੈ ਸਮੇਂ ਦੀ ਘਾਟ ਹੈਗੀ, ਠੀਕ ਹੈ, ਤਾਂ ਉਹਨਾਂ ਨੇ ਜਿਹੜੇ ਆਪਣੇ ਪ੍ਰੋਗਰਾਮ ਹੈਗੇ ਆ, ਉਹਨਾਂ ਨੂੰ ਵੀ ਉਹੇ ਜਿਹੇ ਆਪਦੇ ਸਮਿਆਂ ਦੇ ਅਨੁਸਾਰ ਜਿਹੜਾ ਬਦਲ ਲਿਆ ਹੈਗਾ, ਠੀਕ ਹੈ, ਕਿ ਜਿਹੜੇ ਕੀ ਹੈ ਵਿਆਹ ਜਿਵੇਂ ਪਹਿਲਾਂ ਹਫਤਾ ਚੱਲਦੇ ਸੀ, ਹੁਣ ਕੀ ਆ ਉਹ ਦੋ ਦਿਨ ਤੇ ਆ ਗਏ ਸਿਮਟ ਕੇ। ਤਾਂ ਕੀ ਹੈ ਉਹ ਲੋਕਾਂ ਦੀ ਲੋੜ ਅਨੁਸਾਰ ਜਿਹੜੀ ਹੈਗੀ ਆ ਉਹ ਪਰਿਵਰਤਨ ਹੋਣੇ ਲਾਜ਼ਮੀ ਨੇ, ਠੀਕ ਹੈ। ਅਸੀਂ ਇਸ ਦੇ ਲੱਛਣ ਜਿਹੜੇ ਕੰਪਲੀਟ ਕਰ ਲਏ ਆ। ਮੈਨੂੰ ਲੱਗਦਾ ਕਿ ਤੁਹਾਨੂੰ ਚੰਗੀ ਤਰ੍ਹਾਂ ਜੇ ਇਸ ਲੈਕਚਰ ਨੂੰ ਤੁਸੀਂ ਸੁਣਿਆ ਹੋਵੇ ਤਾਂ ਤੁਹਾਨੂੰ ਸਮਝ ਲੱਗ ਗਿਆ ਹੋਣਾ ਕਿ ਅਸੀਂ ਅੱਜ ਗੱਲ ਕੀਤੀ ਹੈ ਲੋਕਧਾਰਾ ਸ਼ਬਦ ਬਾਰੇ, ਕਿ ਲੋਕਧਾਰਾ ਸ਼ਬਦ ਜਿਹੜਾ ਕਿੱਥੋਂ ਆਇਆ, ਲੋਕਧਾਰਾ ਦੀ ਪਰਿਭਾਸ਼ਾ ਬਾਰੇ ਗੱਲ ਕੀਤੀ ਹੈ ਤੇ ਲੋਕਧਾਰਾ ਦੇ ਲੱਛਣਾਂ ਬਾਰੇ। ਅਗਲੀ ਕਲਾਸ ਦੇ ਵਿੱਚ ਅਸੀਂ ਗੱਲ ਕਰਾਂਗੇ ਲੋਕ ਸਾਹਿਤ ਬਾਰੇ। ਉਮੀਦ ਹੈ ਕਿ ਤੁਹਾਨੂੰ ਅੱਜ ਦਾ ਇਹ ਲੈਕਚਰ ਸਮਝ ਆਇਆ ਹੋਵੇਗਾ। Thank you.